ਹਾਂਜੀ, ਕਿਵੇਂ ਹੋ ਚੰਡੀਗੜ੍ਹ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 36ਵਾਂ। ਬਾਬਾ ਜੀ ਦਾ ਨਾਮ ਲੈ ਕੇ ਕਰ ਲਈ ਪਿਕਅਪ ਤੇ ਚੱਲੀਏ ਮੋਹਾਲੀ ਵਾਲੀ ਸਾਈਡ ਨੂੰ। ਸੱਤ ਫੇਸ ਮੋਟਰ ਮਾਰਕੀਟ ਦੇ ਕੋਲ ਕਸਟਮਰ ਨੂੰ ਕਰਤਾ ਡ੍ਰੌਪ। 3v1 ਤੋਂ ਰਾਈਡ ਆਈ ਹੈਗੀ, ਕਸਟਮਰ ਨੂੰ ਚੱਲੇ ਆ ਪਿਕਅਪ ਕਰਨ ਦੇ ਲਈ। 750 ਦੀ ਸਪੀਡ ਦੇ ਨਾਲ ਭਜਾ ਰਹੇ ਹਾਂਗੇ ਆਪਣਾ ਬਹਾਦਰ ਘੋੜੇ ਨੂੰ। ਚੱਕੀਏ ਕਸਟਮਰ ਨੂੰ ਤੇ ਚੱਲੀਏ PGI। ਫੁੱਲ ਸਪੀਡ ਦੇ ਵਿੱਚ PGI ਪਹੁੰਚ ਕੇ ਕਸਟਮਰ ਨੂੰ ਕਰਤਾ ਬੱਚਿਆਂ ਵਾਲੀ OPD ਦੇ ਵਿੱਚ ਡ੍ਰੌਪਿੰਗ। ਸੈਕਟਰ 15 ਗੋਪਾਲ ਸਵੀਟਸ ਕੋਲੋਂ ਕਸਟਮਰ ਨੂੰ ਕਰ ਲਿਆ ਪਿਕਅਪ ਤੇ ਜਾਣਾ ਕਸਟਮਰ ਨੇ ਨਿੱਜਰ ਚੌਂਕ ਤੋਂ ਪਹਿਲਾਂ ਫਲਾਈਓਵਰ ਦੇ ਕੋਲ ਹੀ ਡ੍ਰੌਪਿੰਗ ਕਰਨੀ ਹੈ। ਖਰੜ ਫਲਾਈਓਵਰ ਦੇ ਕੋਲ ਕਸਟਮਰ ਨੂੰ ਕਰਤਾ ਡ੍ਰੌਪ ਤੇ ਚੱਲੀਏ ਘਰ ਨੂੰ। ਹੁਣ ਆਪਣੀ ਵੀ ਪੇਟ ਪੂਜਾ ਕਰ ਹੀ ਆਈਏ ਥੋੜਾ ਮੋਟਾ ਨਾ, ਢਿੱਡ 'ਚ ਕਤੂਰੇ ਨੱਚਣ ਲੱਗੇ ਪਏ ਨੇਗੇ। ਅੱਜ ਬੱਚਿਆਂ ਨੂੰ ਜਲਦੀ ਛੁੱਟੀ ਹੋ ਗਈ ਸੀਗੀ, ਤਾਂ ਇਸ ਕਰਕੇ ਫਿਰ ਮੈਂ ਹੀ ਚਲਿਆ ਗਿਆ ਸੀਗਾ ਬੱਚਿਆਂ ਨੂੰ ਪਿਕ ਕਰਨ ਦੇ ਲਈ। ਵੀਰੇ ਨੂੰ ਕੰਮ ਸੀਗਾ ਇੱਕ ਦੋ, ਵੀਰਾ ਕੰਮ ਤੇ ਚਲਿਆ ਗਿਆ, ਆਪਾਂ ਪਿਕ ਕਰਕੇ ਘਰੇ ਛੱਡਤੇ। ਗੋਲੂ ਉਹਨਾਂ ਨੂੰ ਘਰੇ ਛੱਡ ਕੇ ਤੇ ਹੁਣ ਕਸਟਮਰ ਨੂੰ ਪਿਕਅਪ ਕਰੀਏ। ਗਿਲਕੋ ਚੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਸੈਕਟਰ 22 ਦੀ ਮਾਰਕੀਟ। ਸੈਕਟਰ 22 ਦੀ ਮਾਰਕੀਟ 'ਚ ਕਰਤਾ ਕਸਟਮਰ ਨੂੰ ਡ੍ਰੌਪ। ਬਾਬੇ, ਇੱਥੇ ਕੱਪੜਾ ਲਾ ਲਓ, ਹਰੇਕ ਚੀਜ਼ ਬਹੁਤ ਸਸਤੀ ਆ ਯਾਰ 22 ਦੀ ਮਾਰਕੀਟ ਦੇ ਵਿੱਚ। ਤੇ ਚੱਲੀਏ ਹੁਣ ਆਪਾਂ, ਬਹਾਦਰ ਘੋੜੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ ਹੈਗਾ, ਉਧਰ ਨੂੰ ਗੱਡੀ ਖਿੱਚੀਏ 750 ਦੀ ਸਪੀਡ ਤੇ। ਬਹਾਦਰ ਘੋੜੇ ਦੀ ਫੇਵਰਟ ਜਗ੍ਹਾ ਤੇ ਪਹੁੰਚੇ ਸੀ ਬਾਬੇ। ਇੱਥੇ ਤਾਂ ਲਾਈਨ ਹੀ ਬੜੀ ਵੱਡੀ ਹੈ ਯਾਰ, ਚੈੱਕ ਕਰੋ ਕਿੱਥੇ ਤੱਕ ਲਾਈਨ ਜਾਂਦੀ ਹੈਗੀ ਯਾਰ। ਲਾਸਟ 'ਚ ਨੰਬਰ ਮੇਰਾ ਹੈਗਾ, ਪਤਾ ਨਹੀਂਗਾ ਕਦ ਨੰਬਰ ਲੱਗੂ, ਘੰਟਾ ਲੱਗ ਜਾਣਾਗਾ ਅੱਜ ਤਾਂ ਯਾਰ ਖੜੇ ਖੜਾਏ। ਅੱਜ ਤਾਂ ਬਾਬੇ ਰਿਕਾਰਡ ਹੀ ਟੁੱਟ ਗਏ, ਘੰਟਾ ਲੱਗ ਗਿਆ ਖੁਰਾਕ ਖਵਾਉਂਦੇ ਖਵਾਉਂਦੇ ਨੂੰ ਬਹਾਦਰ ਘੋੜੇ ਨੂੰ। ਹੁਣ ਰਾਈਡ ਆਈ ਆ PGI ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ 85 ਸੈਕਟਰ। ਬਾਬੇ, ਉਹ ਕਈ ਵਾਰ ਤਾਂ ਨਾ ਬਹੁਤ ਖੱਜਲ ਖੁਆਰ ਬੰਦਾ ਹੋ ਜਾਂਦਾ ਯਾਰ। ਅੱਜ ਕਸਟਮਰ ਖੜਾ ਨਿਊ OPD ਵਾਲੀ ਸਾਈਡ ਆ, ਕਹੀ ਜਾਂਦਾਗਾ ਮੈਂ ਨਹਿਰੂ ਹਸਪੀਟਲ ਖੜਾ, ਕਰਦੇ ਕਰਾਉਂਦੇ ਨੂੰ ਅੱਧਾ ਘੰਟਾ ਲੱਗ ਗਿਆ। ਕਸਟਮਰ ਨੂੰ ਪਿਕ ਕਰ ਲਿਆ ਤੇ ਚੱਲੀਏ ਮੋਹਾਲੀ ਵੱਲ ਨੂੰ। ਵੇਵ ਅਸਟੇਟ ਮੋਹਾਲੀ ਕਰਤੀ ਡ੍ਰੌਪਿੰਗ। ਬਾਬੇ, ਇੱਥੇ ਫਲੈਟ ਤੇ ਘਰ ਕੋਠੀਆਂ ਬਹੁਤ ਟੌਪ ਟੌਪ ਦੀਆਂ ਬਣਾਈਆਂ ਹੋਈਆਂ ਨੇ ਯਾਰ, ਸੋਹਣੀ ਇੰਨੀ ਸੁਸਾਇਟੀ ਆ ਬਹੁਤ ਜ਼ਿਆਦਾ। CP 67 ਮਾਲ ਦੇ ਬੈਕ ਸਾਈਡ ਤੋਂ ਪਿਕਅਪ ਕਰੀਏ ਤੇ ਉਸ ਤੋਂ ਬਾਅਦ ਬਹਾਦਰ ਘੋੜੇ ਦਾ ਗੇਅਰ ਲਾਈਏ ਉੱਡਣ ਵਾਲਾ ਤੇ ਪਹੁੰਚੀਏ 22 ਸੈਕਟਰ। ਬਹਾਦਰ ਘੋੜੇ ਦਾ ਉੱਡਣ ਵਾਲਾ ਗੇਅਰ ਪਾ ਕੇ ਪਹੁੰਚ ਗਏ 22 ਸੈਕਟਰ ਸਿਵਲ ਹਸਪੀਟਲ, ਕਰਤੀ ਡ੍ਰੌਪਿੰਗ। ਘਰੋਂ ਫੋਨ ਆ ਗਿਆ ਸੀ ਤਾਂ ਇਸ ਕਰਕੇ ਫਿਰ ਘਰ ਨੂੰ ਜਾਣਾ ਪੈ ਗਿਆ, ਕੋਈ ਜ਼ਰੂਰੀ ਕੰਮ ਸੀਗਾ। ਤੇ ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ। ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਬਾਕੀ ਮਿਲਦੇ ਹਾਂ ਕੱਲ੍ਹ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ ਚ ਰੱਖਣ ਤੁਹਾਨੂੰ ਸਭ ਨੂੰ।